ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰ ਹੋਏ ਆਮੋ ਸਾਹਮਣੇ। ਮਾਮਲਾ ਬਰਨਾਲਾ ਦੀ ਸਬ ਡਿਵੀਜ਼ਨ ਤਪਾ ਮੰਡੀ ਟਰੱਕ ਯੂਨੀਅਨ ਦਾ। ਵੱਡੇ ਪੱਧਰ ਤੇ ਹੋਇਆ ਇਕੱਠ, ਮਾਮਲਾ ਗਰਮਾਇਆ। ਦੋਵੇਂ ਧਿਰਾਂ ਵੱਲੋਂ ਆਪਣੇ ਆਪ ਨੂੰ ਟਰੱਕ ਯੂਨੀਅਨ ਤਪਾ ਦੀ ਪ੍ਰਧਾਨਗੀ ਦਾ ਦੱਸ ਰਹੇ ਹਨ ਦਾਅਵੇਦਾਰ। ਪੁਲਿਸ ਛਾਉਣੀ ਵਿੱਚ ਤਬਦੀਲ ਹੋਈ ਟਰੱਕ ਯੂਨੀਅਨ ਤਪਾ। ਹਲਕਾ ਭਦੌੜ ਦੇ ਵਿਧਾਇਕ ਲਾਭ ਸਿੰਘ ਉਗੋਕੇ ਤੇ ਵੀ ਆਮ ਆਦਮੀ ਪਾਰਟੀ ਦੇ ਪੁਰਾਣੇ ਪ੍ਰਧਾਨਾਂ ਨੇ ਧੱਕੇਸ਼ਾਹੀ ਕਰਨ ਦੇ ਲਾਏ ਆਰੋਪ। ਟਰੱਕ ਆਪਰੇਟਰ ਅਤੇ ਆਮ ਆਦਮੀ ਪਾਰਟੀ ਵਰਕਰ ਵੱਡੇ ਪੱਧਰ ਤੇ ਮੌਜੂਦ। ਪੁਲਿਸ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾਉਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਜਸਵਿੰਦਰ ਸਿੰਘ ਚੱਠਾ ਜੀ। ਇਹ ਜੀ ਦੇਖੋ ਜੀ, ਅਸੀਂ ਤੇਰਾਂ ਚੌਦਾਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੇ ਹਾਂ, ਇਮਾਨਦਾਰੀ ਨਾਲ ਅਸੀਂ ਮਿਹਨਤ ਕੀਤੀ ਆ, ਹਰ ਵਾਰੀ ਸਾਡੇ ਏਰੀਏ 'ਚੋਂ ਲੀਡ ਮਿਲੀ ਆ। ਅਤੇ ਦੇਖੋ, ਇਹਨਾਂ ਨੂੰ ਦੋ ਸਾਲ ਪਾਰਟੀ ਵੱਲੋਂ ਟਰੱਕ ਯੂਨੀਅਨ ਦੀ ਸੇਵਾ ਦਿੱਤੀ ਗਈ ਸੀ, ਇਹਨਾਂ ਨੇ ਨਿਭਾਈ। ਹੁਣ ਇਹ ਜਦੋਂ ਸਾਡਾ ਨਾਮ ਆਉਂਦਾ, ਇਹ ਹੁਣ ਇਹੀ ਕਬ ਕਬਜ਼ਾ ਕਰਨ ਵਾਲੀ ਗੱਲ ਹੋ ਗਈ ਇਹਨਾਂ ਦੀ। ਯੂਨੀਅਨ ਨੂੰ ਇਹ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਰੁਪਏ ਘਾਟੇ ਦਿਖਾਈ ਜਾਂਦੇ ਆ। ਆ ਮਾਨ ਸਰਕਾਰ ਤਾਂ ਭ੍ਰਿਸ਼ਟਾਚਾਰ ਦੇ ਵਿਰੁੱਧ ਆ, ਪਰ ਇਹ ਯੂਨੀਅਨ 'ਚ ਜਦੋਂ ਦੇ ਵੜੇ ਆ, ਇਹਨਾਂ ਨੇ ਘਾਟੇ ਦਿਖਾਇਆ ਯੂਨੀਅਨ ਨੂੰ। ਪਿੱਛੇ ਜੇ ਖਬਰਾਂ ਵੀ ਲੱਗੀਆਂ ਸੀ ਵੀ ਇੱਕ ਕਰੋੜ ਦਾ ਚੂਨਾ ਲਾਇਆ। ਅਤੇ ਹੁਣ ਦੇਖੋ ਜੀ, ਇਸ ਟਾਈਮ ਅੱਜ ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਆਪਰੇਟਰ ਸਾਡੇ ਨਾਲ ਨੇ, ਆਪਰੇਟਰ ਸਾਡੀ ਹਾਮੀ ਭਰਦੇ ਆ, ਠੀਕ ਆ। ਉਹ ਇਹਨਾਂ ਨੂੰ ਯੂਨੀਅਨ 'ਚ ਨਹੀਂ ਰਹਿਣ ਦੇਣਾ ਚਾਹੁੰਦੇ। ਇਸ ਕਰਕੇ ਅਸੀਂ ਤਾਂ ਇਹੀ ਕਹਾਂਗੇ, ਅਸੀਂ ਇਮਾਨਦਾਰੀ ਨਾਲ ਆਪਰੇਟਰਾਂ ਦੇ ਨਾਲ ਆ ਅਤੇ ਇਮਾਨਦਾਰੀ ਨਾਲ ਅਸੀਂ ਯੂਨੀਅਨ ਚਲਾਵਾਂਗੇ।
ਜਿਹੜਾ ਵਿਧਾਇਕ ਤੇ ਵੀ ਦੋਸ਼ ਲਾ ਰਹੇ ਹੈਗੇ ਆ ਵੀ ਉਹਨਾਂ ਦੀ ਧੱਕੇਸ਼ਾਹੀ ਕੀਤੀ, ਕਿਵੇਂ ਦੇ ਰਹੇ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਬ- ਜਦੋਂ ਦੇਖੋ ਵਿਧਾਇਕ ਨੇ ਇਹਨਾਂ ਨੂੰ ਵੀ ਬਣਾਏ ਸੀ ਨਾ, ਕੋਈ ਉਹਨਾਂ ਦੀ ਧੱਕੇਸ਼ਾਹੀ ਨਹੀਂ, ਕੁਛ ਨਹੀਂ। ਪਾਰਟੀ ਵੱਲੋਂ ਵਰਕਰਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਨੇ, ਅਸੀਂ ਇਮਾਨਦਾਰੀ ਨਾਲ ਵ- ਜ਼ਿੰਮੇਵਾਰੀਆਂ ਸਾਰੀਆਂ ਨਿਭਾ ਰਹੇ ਹਾਂ ਜੀ। ਇਹੋ ਜਿਹੀ ਕੋਈ ਗੱਲ ਨਹੀਂ, ਐਮ ਐਲ ਏ ਸਾਹਿਬ ਦਾ ਕੋਈ ਦਖਲਅੰਦਾਜ਼ੀ ਨਹੀਂ, ਕੋਈ ਧੱਕੇਸ਼ਾਹੀ ਨਹੀਂ ਜੀ।
ਇਹ ਜਿਹੜੇ ਹੈਗੇ ਟਰੱਕ ਯੂਨੀਅਨ ਦਾ ਮਸਲਾ ਹੁਣ ਕੀ ਨਿਬੜਿਆ ਕੀ ਆਖਰ ਦੇ ਵਿੱਚ?
ਬਸ ਇਹ ਤਾਂ ਜੀ ਹੁਣ ਸਾਨੂੰ ਆਪਰੇਟਰਾਂ ਦਾ ਸਮਰਥਨ ਸੀਗਾ ਜੀ, ਅਸੀਂ ਅੱਜ ਆਏ, ਇੱਥੇ ਪਹੁੰਚੇ, ਲੋਕਾਂ ਨੇ ਸਾਨੂੰ ਸਾਥ ਦਿੱਤਾ ਤੇ ਸਾਨੂੰ ਉਹਨਾਂ ਨੇ ਪ੍ਰਧਾਨ ਚੁਣਿਆ।
ਸੁਸ਼ੀਲ ਕੁਮਾਰ ਭੂਤ।
ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਹੈ ਜੀ, ਦੋ ਪ੍ਰਧਾਨ ਸੀ ਪਹਿਲਾਂ, ਲੋਕਾਂ ਨੇ, ਆਪਰੇਟਰਾਂ ਨੇ ਉਹਨਾਂ ਨੂੰ ਚੰਗਾ ਨਹੀਂ ਸਮਝਿਆ। ਇਸ ਕਰਕੇ ਸ- ਮੈਂ ਪਿੱਛੇ ਹੀ ਹੁਣ ਆਪ ਪਾਰਟੀ 'ਚ ਆਇਆ ਹੈਗਾ। ਮੈਨੂੰ ਚੰਗਾ ਵਰਕਰ ਸਮਝ ਕੇ ਜਿੰਨੇ ਵੀ ਆਪਰੇਟਰ ਵੀਰ ਨੇ, ਉਹਨਾਂ ਨੇ ਮੈਨੂੰ ਬਹੁਮਤ ਦਿਖਾਇਆ ਅਤੇ ਸਭ ਮੈਨੂੰ ਕਿਹਾ ਵੀ ਤੂੰ ਮੂਹਰੇ ਲੱਗ ਕੇ ਯੂਨੀਅਨ ਚਲਾ, ਅਸੀਂ ਇੱਥੇ ਕੋਈ ਹੇਰਾਫੇਰੀ ਨਹੀਂ ਹੋਣ ਦਿੰਦੇ, ਨਾ ਕਿ ਯੂਨੀਅਨ ਦਾ ਇੱਕ ਅਦਾਰਾ ਇਹ ਹੈ ਜਿਹਦੇ ਵਿੱਚ ਟੋਟਾ ਪਵੇ। ਇਹਨਾਂ ਆਪਰੇਟਰਾਂ ਨੇ ਅ, ਪਹਿਲਾਂ ਪ੍ਰਧਾਨਾਂ ਨੇ ਤੇਰਾਂ ਲੱਖ ਰੁਪਏ ਦਾ ਟੋਟਾ ਦਿਖਾਇਆ।
ਕਿਵੇਂ ਦੇਖਦੇ ਹੈਗੇ ਹੋ, ਪ੍ਰਸ਼ਾਸਨ ਹੀ ਪਹੁੰਚਿਆ ਸੀਗਾ ਤੇ ਹੁਣ ਕਿਵੇਂ ਦੇਖਦੇ ਹੈਗੇ ਹੋ, ਕਾਰਜਕਾਰੀ ਕਿਵੇਂ ਕੀਤੀ ਜਾਵੇਗੀ ਤੁਹਾਡੀ ਅੱਗੇ ਤੋਂ?
ਸਾਡੀ ਕਾਰਜਕਾਰੀ ਅਸੀਂ ਵਧੀਆ ਕਰਾਂਗੇ ਜੀ, ਕਿਸੇ ਆਪਰੇਟਰ ਨੂੰ ਰੁੱਸਣ ਨਹੀਂ ਦਿੰਦੇ, ਕਿਸੇ ਨਾਲ ਧੱਕਾ ਨਹੀਂ ਹੁੰਦੇ, ਹਰ ਇੱਕ ਆਪਰੇਟਰ ਦੀ, ਗਰੀਬ ਅਮੀਰ ਦੀ ਅਸੀਂ ਸਪੋਰਟ ਕਰਾਂਗੇ।
ਹੁਣ ਪ੍ਰਧਾਨ ਕਿਹਨੂੰ ਨਿਯੁਕਤ ਕੀਤਾ ਗਿਆ ਹੈਗਾ?
ਪ੍ਰਧਾਨ ਮੈਨੂੰ ਸੁਸ਼ੀਲ ਕੁਮਾਰ ਭੂਤ ਅਤੇ ਆਪਣੇ ਚੱਠਾ ਜਸਵਿੰਦਰ ਚੱਠਾ ਜੀ, ਸਾਨੂੰ ਐਮ ਐਲ ਏ ਸਾਹਿਬ ਨੇ ਦੋਨਾਂ ਨੂੰ ਪ੍ਰਧਾਨ ਨਿਯੁਕਤ ਨਿਯੁਕਤ ਕੀਤਾ।
ਨਿਯੁਕਤ ਕੀਤਾ।
ਸਾਨੂੰ ਐਮ ਐਲ ਏ ਸਾਹਿਬ ਨੇ ਜੀ ਅਤੇ ਸਾਰੇ ਆਪਰੇਟਰਾਂ ਦੇ ਬਹੁਮਤ ਨੇ ਸਾਨੂੰ ਪ੍ਰਧਾਨ ਬਣਾਇਆ ਜੀ।
ਭਰਪੂਰ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਮਾਮਲਾ ਹੋਇਆ?
ਅੱਜ ਜਿਹੜਾ ਮਾਮਲਾ ਜੀ, ਉਹ ਜਿਹੜੇ ਪੁਰਾਣੇ ਪ੍ਰਧਾਨ ਸੀਗੇ, ਉਹਨਾਂ ਦੀ ਮਾੜੀ ਕਾਰਗੁਜ਼ਾਰੀ ਕਰਕੇ ਉਹਨਾਂ ਦੀਆਂ ਯੂਨੀਅਨ 'ਚ ਯੂਨੀਅਨ ਨੂੰ ਘਾਟਾ ਦਿਖਾਇਆ ਉਹਨਾਂ ਨੇ ਜਿਹੜਾ ਆਪਦੇ ਟਰਮ 'ਚ, ਉਹਦੇ ਕਰਕੇ ਆਪਰੇਟਰ ਉਹਨਾਂ ਤੋਂ ਦੁਖੀ ਸੀ, ਜਿਸ ਕਰਕੇ ਆਪਰੇਟਰਾਂ ਨੇ ਸਾਨੂੰ ਅੱਗੇ ਆਉਣ ਲਈ ਕਿਹਾ ਅਤੇ ਐਮ ਐਲ ਏ ਸਾਹਿਬ ਨੇ ਆਪਰੇਟਰਾਂ ਨੂੰ ਆਪਰੇਟਰਾਂ ਦੀ ਗੱਲ ਮੰਨਦੇ ਹੋਏ ਸਾਨੂੰ ਅਤੇ ਜਸਵਿੰਦਰ ਚੱਠਾ ਜੀ ਨੂੰ ਪ੍ਰਧਾਨ ਬਣਾਇਆ, ਤਾਂ ਜੋ ਯੂਨੀਅਨ ਨੂੰ ਸਹੀ ਤਰੀਕੇ ਨਾਲ ਚਲਾਇਆ ਜਾ ਸਕੇ ਅਤੇ ਆਪਰੇਟਰਾਂ ਦੇ ਹੱਕਾਂ ਲਈ ਅਸੀਂ ਲੜ ਸਕੀਏ। ਆਪਰੇਟਰਾਂ ਨੂੰ ਅਸੀਂ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੰਦੇ। ਉਹਨਾਂ ਤੋਂ ਖ ਕੱਟੇ ਜਾਣ ਵਾਲੇ ਖਰਚੇ ਅਸੀਂ ਘਟਾਵਾਂਗੇ ਅਤੇ ਆਉਣ ਵਾਲੇ ਟਾਈਮ 'ਚ ਜਿਹੜੇ ਉਹਨਾਂ ਕਦੇ ਭਾੜੇ ਹੈ, ਉਹ ਅਸੀਂ ਵਧਾਵਾਂਗੇ। ਅਸੀਂ ਆਪਰੇਟਰਾਂ ਦਾ ਹਰ ਪੱਖੋਂ ਸਾਥ ਦੇਵਾਂਗੇ। ਆਪਰੇਟਰਾਂ ਨੇ ਸਾਨੂੰ ਬਹੁਤ ਅੱਜ ਸਮਰਥਨ ਦਿੱਤਾ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਅਤੇ ਅਸੀਂ ਉਹਨਾਂ ਨਾਲ ਜੁੜ ਕੇ ਚੱਲਾਂਗੇ, ਉਹਨਾਂ ਦੀ ਉਹਨਾਂ ਦੇ ਹੱਕਾਂ ਲਈ ਲੜਾਂਗੇ।